ਪਿਆਰੇ ਵਿਦਿਆਰਥੀਓ, ਆਓ ਅੱਜ ਆਪਾਂ ਸੰਪੂਰਨ ਸੰਖਿਆਵਾਂ ਦੇ ਅਭਿਆਸ 1.1 ਦਾ ਪਹਿਲੇ ਦਾ ਪਹਿਲਾ ਪਾਠ ਹੱਲ ਕਰਦੇ ਹਾਂ। ਇਸ ਵਿੱਚ ਉਚਿਤ ਚਿੰਨ੍ਹਾਂ ਦੀ ਵਰਤੋਂ ਕਰਦੇ ਹੋਏ ਖਾਲੀ ਥਾਵਾਂ ਨੂੰ ਭਰਨਾ ਹੈ। ਪਹਿਲੇ ਪਾਠ ਵਿੱਚ -3 ਅਤੇ -5 ਦੇ ਵਿਚਕਾਰ ਉਚਿਤ ਨਿਸ਼ਾਨ ਜਾਂ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ। ਇਸ ਲਈ ਸਭ ਤੋਂ ਪਹਿਲਾਂ ਆਪਾਂ -3 ਅਤੇ -5 ਨੂੰ ਸੰਖਿਆ ਰੇਖਾ ਉੱਪਰ ਦਰਸਾਵਾਂਗੇ। -3 ਸੰਖਿਆ ਰੇਖਾ ਉੱਪਰ ਇਸ ਸਥਾਨ ਤੇ ਸਥਿਤ ਹੈ ਅਤੇ -5 ਸੰਖਿਆ ਰੇਖਾ ਦੇ ਇਸ ਸਥਾਨ ਤੇ ਸਥਿਤ ਹੈ। ਦੋਨੋਂ ਸੰਖਿਆਵਾਂ ਸੰਖਿਆ ਰੇਖਾ ਉੱਪਰ ਸਥਿਤ ਕਰ ਦਿੱਤੀਆਂ ਗਈਆਂ ਹਨ। ਜਿਹੜੀ ਸੰਖਿਆ ਸੰਖਿਆ ਰੇਖਾ ਦੇ ਸੱਜੇ ਪਾਸੇ ਹੈ, ਉਹ ਸੰਖਿਆ ਹਮੇਸ਼ਾ ਵੱਡੀ ਹੁੰਦੀ ਹੈ ਅਤੇ ਜਿਹੜੀ ਸੰਖਿਆ ਸੰਖਿਆ ਰੇਖਾ ਦੇ ਖੱਬੇ ਪਾਸੇ ਹੈ, ਉਹ ਸੰਖਿਆ ਹਮੇਸ਼ਾ ਛੋਟੀ ਹੁੰਦੀ ਹੈ। ਇਸ ਲਈ -3 -5 ਤੋਂ ਵੱਡੀ ਹੈ। ਇਸ ਲਈ ਆਪਾਂ -3 ਅਤੇ -5 ਦੇ ਵਿਚਕਾਰ -3 ਵੱਲ ਵੱਡੇ ਦਾ ਯਾਨੀ ਕਿ ਗ੍ਰੇਟਰ ਦੈਨ ਦਾ ਚਿੰਨ੍ਹ ਦੀ ਵਰਤੋਂ ਕਰਦੇ ਹਾਂ। ਇਹ ਸੀ ਆਪਾਂ ਕੋਲੇ ਪਹਿਲੇ ਦਾ ਪਹਿਲਾ ਪਾਰਟ। ਹੁਣ ਇਸੇ ਹੀ ਤਰ੍ਹਾਂ ਹੁਣ ਆਪਾਂ ਦੂਸਰਾ ਪਾਰਟ ਹੱਲ ਕਰਦੇ ਹਾਂ। ਦੂਸਰੇ ਪਾਰਟ ਵਿੱਚ -2 ਅਤੇ 5 -4 ਦੇ ਵਿਚਕਾਰ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ, 5 -4, 5 ਤੋਂ 4 ਘਟਾਉਣ ਤੇ 1 ਪ੍ਰਾਪਤ ਹੁੰਦਾ ਹੈ। ਹੁਣ ਆਪਾਂ -2 ਅਤੇ 1 ਦੇ ਵਿਚਕਾਰ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ। ਇਸ ਲਈ ਆਪਾਂ -2 ਅਤੇ 1 ਨੂੰ ਸੰਖਿਆ ਰੇਖਾ ਉੱਪਰ ਦਰਸਾਵਾਂਗੇ। -2 ਸੰਖਿਆ ਰੇਖਾ ਉੱਪਰ ਇਸ ਸਥਾਨ ਤੇ ਸਥਿਤ ਹੈ ਅਤੇ 1 ਸੰਖਿਆ ਰੇਖਾ ਤੇ ਇਸ ਸਥਾਨ ਤੇ ਸਥਿਤ ਹੈ। -2 ਅਤੇ 1 ਦੇ ਵਿਚਕਾਰ ਅਗਰ ਆਪਾਂ ਦੇਖੀਏ, ਜਿਹੜੀ ਸੰਖਿਆ 1 ਹੈ ਉਹ -2 ਦੇ ਸੱਜੇ ਪਾਸੇ ਸਥਿਤ ਹੈ। ਇਸ ਲਈ ਇੱਕ ਸੰਖਿਆ ਜਿਹੜੀ ਹੈਗੀ ਆ ਉਹ ਵੱਡੀ ਹੈ ਅਤੇ -2 ਸੰਖਿਆ 1 ਤੋਂ ਛੋਟੀ ਹੈ। ਇਸ ਲਈ ਜਦੋਂ ਆਪਾਂ ਖਾਲੀ ਥਾਂ ਵਿੱਚ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ, -2 1 ਤੋਂ ਛੋਟਾ ਹੈ, ਇਸ ਲਈ -2 1 ਤੋਂ ਛੋਟਾ ਹੈ, ਇਸ ਵਿੱਚ ਲੈਸ ਦੈਨ ਦਾ ਚਿੰਨ੍ਹ ਦੀ ਵਰਤੋਂ ਕਰਦੇ ਹਾਂ। ਇਹ ਸੀ ਸਵਾਲ ਪਹਿਲੇ ਦਾ ਦੂਸਰਾ ਪਾਰਟ। ਇਸ ਤਰ੍ਹਾਂ ਸਵਾਲ ਪਹਿਲੇ ਦਾ ਤੀਸਰਾ ਪਾਰਟ ਦੇਖਦੇ ਹਾਂ।
ਇਸ ਵਿੱਚ 8 4 ਅਤੇ -3 ਦੇ ਵਿਚਕਾਰ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ। 8 4, 8 ਚੋਂ 4 ਕੱਢੇ ਯਾਨੀ ਕਿ 4। ਹੁਣ ਆਪਾਂ 4 ਅਤੇ 3 ਦੇ ਵਿਚਕਾਰ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ। ਹੁਣ 4 ਅਤੇ -3 ਨੂੰ ਸੰਖਿਆ ਰੇਖਾ ਦੇ ਉੱਪਰ ਦਰਸਾਵਾਂਗੇ। 4 ਜੋ ਕਿ ਸੰਖਿਆ ਰੇਖਾ ਦੇ ਇਸ ਸਥਾਨ ਤੇ ਸਥਿਤ ਹੈ ਅਤੇ -3 ਸੰਖਿਆ ਰੇਖਾ ਦੇ ਇਸ ਸਥਾਨ ਤੇ ਸਥਿਤ ਹੈ ਅਤੇ ਹੁਣ 4 -3 ਦੇ ਸੱਜੇ ਪਾਸੇ ਹੈ, ਇਸ ਲਈ 4 -3 ਤੋਂ ਵੱਡੀ ਸੰਖਿਆ ਹੈ ਅਤੇ -3 ਛੋਟੀ ਸੰਖਿਆ ਹੈ। ਇਸ ਲਈ ਆਪਾਂ 8 4 ਯਾਨੀ ਕਿ 4 ਅਤੇ -3 ਦੇ ਵਿਚਕਾਰ ਗ੍ਰੇਟਰ ਦੈਨ ਯਾਨੀ ਕਿ 4 -3 ਤੋਂ ਵੱਡਾ ਹੈ, ਇਸ ਚਿੰਨ੍ਹ ਦੀ ਵਰਤੋਂ ਕਰਦੇ ਹਾਂ। ਇਸ ਸਵਾਲ ਪਹਿਲੇ ਦਾ ਤੀਸਰਾ ਪਾਰਟ। ਹੁਣ ਪਹਿਲੇ ਦਾ ਚੌਥਾ ਪਾਰਟ। ਇਸ ਵਿੱਚ ਆਪਾਂ -6 ਅਤੇ 5 0, 5 0 ਯਾਨੀ ਕਿ 5, -6 ਅਤੇ 5 ਦੇ ਵਿਚਕਾਰ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ। ਪਹਿਲਾਂ ਤਾਂ ਇਹਨਾਂ ਦੋਨਾਂ ਸੰਖਿਆਵਾਂ ਨੂੰ ਆਪਾਂ ਸੰਖਿਆ ਰੇਖਾ ਉੱਪਰ ਦਰਸਾਵਾਂਗੇ। -6 ਜੋ ਕਿ ਸੰਖਿਆ ਰੇਖਾ ਦੇ ਖੱਬੇ ਪਾਸੇ ਸਥਿਤ ਹੈ, ਦੇਖੋ -6 ਇੱਥੇ ਸਥਿਤ ਹੈ ਅਤੇ 5 ਸੰਖਿਆ ਰੇਖਾ ਦੇ ਸੱਜੇ ਪਾਸੇ ਸਥਿਤ ਹੈ। ਹੁਣ ਦੋਨੋਂ ਸੰਖਿਆਵਾਂ ਦਾ ਮਿਲਾਨ ਕਰਨ ਤੇ ਦੇਖਿਆ ਜਾਂਦਾ ਹੈ ਕਿ ਜਿਹੜੀ ਸੰਖਿਆ 5 ਉਹ ਸੰਖਿਆ ਰੇਖਾ ਦੇ ਸੱਜੇ ਪਾਸੇ ਸਥਿਤ ਹੈ, ਇਸ ਲਈ ਇਹ ਸੰਖਿਆ ਵੱਡੀ ਸੰਖਿਆ ਹੈ ਅਤੇ -6 ਸੰਖਿਆ ਰੇਖਾ ਦੇ ਖੱਬੇ ਪਾਸੇ ਸਥਿਤ ਹੈ, ਇਸ ਲਈ ਇਹ ਛੋਟੀ ਸੰਖਿਆ ਹੈ। ਹੁਣ ਜਦੋਂ ਆਪਾਂ ਨਿਸ਼ਾਨ ਦੀ ਵਰਤੋਂ ਕਰਨੀ ਹੈ, -6 5 ਤੋਂ ਛੋਟਾ ਹੈ, ਇਸ ਲਈ -6 ਛੋਟਾ ਲੈਸ ਦੈਨ ਦਾ ਨਿਸ਼ਾਨ ਚਿੰਨ੍ਹ ਦੀ ਵਰਤੋਂ ਕਰਦੇ ਹਾਂ। ਇਹ ਹੈ ਪਹਿਲੇ ਦਾ ਚੌਥਾ ਪਾਰਟ। ਹੁਣ ਪਹਿਲੇ ਦੇ ਪੰਜਵੇਂ ਪਾਰਟ ਵਿੱਚ 5 ਅਤੇ 8 -3 ਦੇ ਵਿਚਕਾਰ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ। 8 -3 ਯਾਨੀ ਕਿ 8 ਵਿੱਚੋਂ 3 ਘਟਾਉਣ ਤੇ 5 ਪ੍ਰਾਪਤ ਹੁੰਦਾ ਹੈ। ਹੁਣ 5 ਅਤੇ 5 ਦੇ ਵਿਚਕਾਰ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ। ਹੁਣ ਇੱਥੋਂ ਇਹ ਪ੍ਰਾਪਤ ਹੁੰਦਾ ਹੈ 5, ਦੂਸਰੇ ਪਾਸੇ ਵੀ 5 ਹੈ, ਇਹ ਦੋਨੋਂ ਸੰਖਿਆਵਾਂ ਬਰਾਬਰ ਹਨ, ਇਸ ਲਈ ਇਸ ਵਿੱਚ ਬਰਾਬਰ ਦੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਸੀ ਪਹਿਲੇ ਦਾ ਪੰਜਵਾਂ ਪਾਰਟ। ਹੁਣ ਪਹਿਲੇ ਦਾ ਛੇਵਾਂ ਪਾਰਟ। ਇਸ ਪਾਰਟ ਵਿੱਚ ਆਪਾਂ 0, 0 ਅਤੇ -3 ਦੇ ਵਿਚਕਾਰ ਉਚਿਤ ਚਿੰਨ੍ਹ ਦੀ ਵਰਤੋਂ ਕਰਨੀ ਹੈ।
0 ਨੂੰ ਸੰਖਿਆ ਰੇਖਾ ਤੇ ਦਰਸਾਵਾਂਗੇ ਅਤੇ -3 ਨੂੰ ਸੰਖਿਆ ਰੇਖਾ ਤੇ ਦਰਸਾਵਾਂਗੇ। ਦੋਨੋਂ ਸੰਖਿਆਵਾਂ ਨੂੰ ਸੰਖਿਆ ਰੇਖਾ ਤੇ ਦਰਸਾਉਣ ਤੋਂ ਬਾਅਦ ਪ੍ਰਾਪਤ ਹੁੰਦਾ ਹੈ ਕਿ ਜਿਹੜੀ -3 ਹੈਗੀ ਹੈ, ਉਹ ਸੰਖਿਆ ਰੇਖਾ ਤੇ 0 ਤੋਂ ਖੱਬੇ ਪਾਸੇ ਸਥਿਤ ਹੈ, ਯਾਨੀ ਕਿ ਇਹ -3 0 ਤੋਂ ਛੋਟੀ ਹੈ ਅਤੇ 0 ਯਾਨੀ ਕਿ 0 ਉਹ -3 ਤੋਂ ਵੱਡੀ ਸੰਖਿਆ ਹੈ। ਇਸ ਲਈ 0 ਵੱਲ ਵੱਡੇ ਦਾ ਨਿਸ਼ਾਨ ਪਾਵਾਂਗੇ, ਯਾਨੀ ਕਿ 0 0 -3 ਤੋਂ ਵੱਡਾ ਹੈ। ਇਹ ਸੀ ਪਹਿਲੇ ਦਾ ਛੇਵਾਂ ਪਾਰਟ। ਇਸ ਦੇ ਨਾਲ ਹੀ ਅਭਿਆਸ 1.1 ਦਾ ਪਹਿਲਾ ਸਵਾਲ ਸਮਾਪਤ ਹੁੰਦਾ ਹੈ। ਇਦਾਂ ਦੇ ਹੋਰ ਵੀਡੀਓਜ਼ ਤੇ ਹੋਰ ਸਵਾਲਾਂ ਨੂੰ ਸਮਝਣ ਲਈ ਇਸ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਵਾਲਾਂ ਨੂੰ ਸਮਝੋ। ਧੰਨਵਾਦ।